ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿੱਥੇ ਤੁਸੀਂ ਇੱਕ ਕਮਰੇ ਦੇ ਵਿੱਚੋਂ ਸਮਾਨ ਕੱਢ ਕੇ ਬਾਹਰ ਰੱਖਦੇ ਨੂੰ ਦੇਖ ਰਹੇ ਹੋ ਤੇ ਉਸ ਤੋਂ ਬਾਅਦ ਇਸ ਕਮਰੇ ਨੂੰ ਜੰਜੀਰ ਨਾਲ ਬੰਦ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਲੁਧਿਆਣਾ ਦੇ ਘੰਟਾ ਘਰ ਨਜ਼ਦੀਕ ਸਾਹਮਣੇ ਆਈਆਂ, ਜਿੱਥੇ ਕਾਂਗਰਸੀਆਂ ਦਾ ਦਫ਼ਤਰ ਹੁਣ ਨਹੀਂ ਰਿਹਾ, ਕਿਉਂਕਿ ਪਿਛਲੇ ਪੱਚੀ ਸਾਲਾਂ ਤੋਂ ਇਸ ਦਫ਼ਤਰ ਨੂੰ ਲੈ ਕੇ ਮਕਾਨ ਮਾਲਕਾਂ ਦੇ ਨਾਲ ਵਿਵਾਦ ਚੱਲ ਰਿਹਾ ਸੀ ਤੇ ਇਹ ਮਾਮਲਾ ਕੋਰਟ ਅਧੀਨ ਸੀ, ਜਿਸ ਤੋਂ ਬਾਅਦ ਹੁਣ ਪਰਿਵਾਰ ਨੇ ਇਸ ਕੇਸ ਨੂੰ ਜਿੱਤਿਆ ਤੇ ਮਾਨਯੋਗ ਅਦਾਲਤ ਦੇ ਹੁਕਮਾਂ ਤੋਂ ਬਾਅਦ ਇਸ ਦਫ਼ਤਰ ਨੂੰ ਖਾਲੀ ਕਰਵਾਉਣ ਦੇ ਲਈ ਪਹੁੰਚੇ, ਜਿੱਥੇ ਉਹਨਾਂ ਕਾਂਗਰਸ ਦੀ ਗੈਰ ਹਾਜ਼ਰੀ ਦੇ ਵਿੱਚ ਇਸ ਦਫ਼ਤਰ ਦੇ ਤਾਲੇ ਤੋੜ ਕੇ ਸਮਾਨ ਕੱਢਿਆ ਤਾਂ ਉੱਥੇ ਮੌਕੇ ਤੇ ਪੁਲਿਸ ਪਹੁੰਚੀ। ਸਭ ਤੋਂ ਪਹਿਲਾਂ ਅਸੀਂ ਸੁਣਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਪੀੜਤ ਪਰਿਵਾਰ ਦਾ।
ਸਰ, ਬੜੀ ਦੇਰ ਤੋਂ ਨਾ, ਬੜੇ ਸਾਲਾਂ ਤੋਂ ਕਾਂਗਰਸ ਵਾਲਿਆਂ ਦਾ ਨਜਾਇਜ਼ ਕਬਜ਼ਾ ਸੀ ਸਾਡੀ ਜਗ੍ਹਾ ਦੇ ਉੱਤੇ। ਅੱਜ ਸਾਡੇ ਕੋਲੇ ਕੋਰਟ ਦੇ ਆਰਡਰ ਹੈ।
ਜੀ।
ਅਸੀਂ ਇਹ ਕੋਰਟ ਦੇ ਦਾਇਰੇ ਦੇ ਵਿੱਚ ਰਹਿੰਦੇ ਹੋਏ ਕਾਨੂੰਨ ਦੇ ਹਿਸਾਬ ਦੇ ਨਾਲ ਅਸੀਂ ਆਪਣਾ ਕਬਜ਼ਾ ਲਿੱਤਾ ਜੀ।
ਕਿੰਨ- ਅਹ ਕਿੰਨੇ ਸਾਲ ਤੋਂ ਸਰ ਕਬਜ਼ਾ ਸੀਗਾ ਇਹ?
ਸਰ, ਇਹਨਾਂ ਦਾ ਚੱਲੇ ਜਾਂਦਾ ਜੀ ਪੱਚੀ ਕੁ ਸਾਲਾਂ ਤੋਂ।
ਕੋਈ ਕਿਰਾਇਆ ਵਗੈਰਾ ਪਿੰਡ ਕੋਈ ਅਹ, ਰੌਲਾ ਜੀ ਸੀਗਾ ਜੀ?
ਨਹੀਂ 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 ਸਰ, ਦਿੱਤਾ ਹੀ ਨਹੀਂ ਜੀ ਕਦੇ ਇਹਨਾਂ ਨੇ।
ਕਦੇ ਦਿੱਤਾ ਹੀ ਨਹੀਂ?
ਨਹੀਂ ਜੀ।
ਇਹ ਕਿਹੜੀ ਜਗ੍ਹਾ ਤੇ ਖੜੇ ਆ, ਕਿਹੜੀ ਜਗ੍ਹਾ ਤੇ ਕਬਜ਼ਾ?
ਸਰ, ਇਹ ਕਾਂਗਰਸ ਦਫ਼ਤਰ ਹੈ ਜੀ, ਲੁਧਿਆਣੇ ਵਿਕਾਸ ਨਗਰ।
ਪ੍ਰਾਪਰਟੀ ਕਿਹਦੇ ਨਾਮ ਤੇ ਜੀ ਇਹ?
ਸਰ, ਪ੍ਰਾਪਰਟੀ ਮੇਰੇ ਮਦਰ ਦੇ ਨਾਮ ਤੇ।
ਮਤਲਬ ਤੁਹਾਡੇ ਨਾਲ ਤੇ।
ਹਾਂਜੀ।
ਠੀਕ ਹੈ ਜੀ, ਤੇ ਹੁਣ ਖਾਲੀ ਕਰਾ ਲਿਆ ਸਾਰਾ?
ਠੀਕ। ਹਾਂਜੀ, ਖਾਲੀ ਕਰਾ ਲਿਆ ਜੀ, ਕੋਰਟ ਦੇ ਆਰਡਰ ਦੇ ਹਿਸਾਬ ਦੇ ਨਾਲ ਖਾਲੀ ਕਰਾ ਲਿਆ।
ਇਸ ਮਾਮਲੇ ਤੇ ਸੰਜੇ ਤਲਵਾੜ, ਜ਼ਿਲ੍ਹਾ ਪ੍ਰਧਾਨ ਲਾਲੀ ਕਾਂਗਰਸੀ ਨੇਤਾ ਅਤੇ ਰਜਿੰਦਰਪਾਲ ਸਿੰਘ ਦਾ ਵੀ ਬਿਆਨ ਸਾਹਮਣੇ ਆਇਆ ਤੇ ਇਸ ਮਾਮਲੇ ਦੇ ਵਿੱਚ ਐਸਐਚਓ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂ, ਮੈਂ ਤਾਂ ਜਸਟ ਹੁਣ, ਕਿਉਂਕਿ ਨਾ ਮੈਨੂੰ ਮੇਰੇ ਵਰਕਰ ਸਾਥੀਆਂ ਨੇ ਫੋਨ ਕੀਤੇ ਕਿ ਇੱਦਾਂ ਦਾ ਅ, ਸਾਡਾ ਸਮਾਨ ਜਿਹੜਾ ਬਾਹਰ ਹੈ, ਔਰ ਜਦੋਂ ਮੈਂ ਅ, ਮੌਕੇ ਤੇ ਪਹੁੰਚਿਆ ਤੇ ਉਦੋਂ ਸਮਾਨ ਜਿਹੜਾ ਵਰਕਰਾਂ ਨੇ ਅੰਦਰ ਰੱਖਤਾ ਸੀ। ਤੇ ਸਾਡੇ ਕੋਲ ਕੋਈ ਇਹਦਾ ਨੋਟਿਸ ਨਹੀਂ ਹੈ, ਕੋਈ ਸੰਮਨ ਨਹੀਂ ਹੈ, ਕੋਈ ਸਾਨੂੰ ਅੱਜ ਤੱਕ ਕਦੀ ਕੋਰਟ 'ਚ ਬੁਲਾਇਆ ਨਹੀਂ ਗਿਆ ਇਸ ਮਾਮਲੇ ਦੇ ਵਿੱਚ। ਤੇ ਅੱਜ ਅਗਰ ਉਹ ਲੋਕ ਇਦਾਂ ਜ਼ਬਰਦਸਤੀ ਨਾਲ ਤਾਲੇ ਲਾ ਗਏ ਜਾਂ ਸਮਾਨ ਚੱਕ ਕੇ ਲੈ ਰਹੇ ਸੀ, ਇਹ ਮਾੜੀ ਗੱਲ ਹੈ। ਅਗਰ ਕੋਰਟ ਦਾ ਕੋਈ ਆਰਡਰ ਹੈ ਤੇ ਕਮ ਐਟਲੀਸਟ ਸਾਨੂੰ ਇਨਫੋਰਮ ਕਰ ਦੇਣ। ਕੋਰਟ ਤੋਂ ਉੱਪਰ ਤਾਂ ਕੋਈ ਨਹੀਂ ਹੈ। ਵੀ ਰਿਸਪੈਕਟ ਦਾ ਕੋਰਟ।
ਸਰ, ਪੁਲਿਸ ਆਈ ਸੀ ਨਾਲ? ਜਦੋਂ ਉਹ ਆਈ ਸੀ ਨਾਲ, ਪੁਲਿਸ ਨੂੰ ਇਤਲਾਹ ਦਿੱਤੀ ਗਈ ਸੀ?
ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਜੀ। ਆ ਜਿਹੜੀ ਲੋਕਲ ਪੁਲਿਸ ਹੈ, ਮੈਂ ਜਦੋਂ ਕੋਤਵਾਲੀ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ।
ਸਰ, ਤੁਹਾਡੀ ਨੌਲੇਜ 'ਚ ਹੈ ਵੀ ਕੋਈ ਕੋਰਟ ਕੇਸ ਚੱਲਦਾ ਪਿਆ?
No no no, not at all. ਸਾਡੇ ਆ ਯੂਥ ਦੇ ਪ੍ਰਧਾਨ ਨੇ ਆ ਹੈਪੀ, ਹਾਂਜੀ ਹਾਂਜੀ, ਹੈਪੀ ਬੁਲਾਓ, ਹੈਪੀ ਲਾਲੀ। ਉਹਨਾਂ ਨੂੰ ਕੁਝ ਨਹੀਂ ਪਤਾ, ਮੈਨੂੰ ਕੁਝ ਨਹੀਂ ਪਤਾ, ਸਾਡੇ ਦਿਹਾਤੀ ਦੇ ਪ੍ਰਧਾਨ ਨੂੰ ਕੁਝ ਨਹੀਂ ਪਤਾ, ਸਾਡੀ ਮਹਿਲਾ ਕਾਂਗਰਸ ਨੂੰ ਕੁਝ ਨਹੀਂ ਪਤਾ। ਇਸ
ਉਹ ਕਹਿੰਦੇ ਨੇ ਕਿ ਅਸੀਂ ਕੋਰਟ ਕੇਸ ਜਿੱਤੇ ਆ, ਅਸੀਂ ਤਾਂ ਕਰਕੇ ਫਿਰ ਇਹਦੇ ਸਮਾਨ ਵੀ ਅਸੀਂ ਤਾਂ ਕਰਕੇ ਬਾਹਰ ਕੱਢਿਆ ਹੈ।
ਉਹਨਾਂ ਨੇ ਆਰਡਰ ਦਿਖਾਇਆ, ਕਹਿੰਦੇ ਅਸੀਂ
ਆ, ਦੋਸਤ, ਕੋਈ ਕੇਸ ਚੱਲਦਾ ਹੁੰਦਾ, ਕੋਈ ਜਿੱਤਦਾ, ਕੋਈ ਹਾਰਦਾ, ਦੋ ਲੋਕਾਂ ਦਾ ਪਤਾ ਹੁੰਦਾ ਨਾ।
ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਇੰਨੇ ਯਾਰ ਪਾਗਲ ਥੋੜ੍ਹੀ ਆ, ਇੰਨੇ ਬੇਵਕੂਫ ਥੋੜ੍ਹੀ ਆ ਕਿ ਕੋਰਟ 'ਚ ਕੇਸ ਚੱਲ ਰਿਹਾ, ਅਸੀਂ ਹਾਰੇ ਜਿੱਤ ਰਹੇ, ਸਾਨੂੰ ਪਤਾ ਹੀ ਨਾ ਹੋਵੇ।
ਤੇ ਇੱਕ
ਕੋਈ ਸੰਮਨ ਵਗੈਰਾ ਇਸ਼ੂ ਹੋਏ?
ਨਾ, ਨੈਵਰ, ਵੀ ਨੈਵਰ ਰਿਸੀਵਡ।
ਉਹ ਕਹਿ ਰਹੇ ਨੇ ਜਿਹੜੇ ਅਸੀਂ ਤਾਲੇ ਆ ਕੇ ਲਾਏ ਸੀਗੇ, ਉਹ ਤਾਲੇ ਫਿਰ ਜਿਹੜੇ ਕਾਂਗਰਸ ਪਾਰਟੀ ਵੱਲੋਂ ਤੋੜੇ ਗਏ ਆ, ਤਾਲੇ ਜਿਹੜੇ ਲੱਗੇ।
ਕਦੀ ਕੋਈ ਕਾਂਗਰਸ ਪਾਰਟੀ ਨੇ ਤਾਲੇ ਨਹੀਂ ਤੋੜੇ। ਮੈਂ ਜਦੋਂ ਇੱਥੇ ਆਇਆ ਉਦੋਂ ਆ ਸਾਰਾ ਰੋਡ ਜਿੱਦਾਂ ਹੈ ਇੱਦਾਂ ਹੀ ਨਜ਼ਰ ਆਈ ਹੈ ਤੇ ਇੱਦਾਂ ਹੀ ਇਹ ਦਰਵਾਜ਼ੇ ਨਜ਼ਰ ਆਏ।
ਸਮਾਨ ਜਿਹੜਾ ਸੀ ਉਹ ਕਿੱਥੇ ਗਿਆ, ਜਿਹੜਾ ਅੰਦਰ ਸਮਾਨ ਪਿਆ ਸੀ ਕਾਂਗਰਸ ਦਾ?
ਉਹ ਸਾਨੂੰ ਇਹ ਕਿਹਾ ਜਾ ਰਿਹਾ ਵੀ ਸਮਾਨ ਕੋਈ ਜ- ਜਿਹੜਾ ਹੈ ਇੱਥੋਂ ਲੈ ਕੇ ਗਏ ਨੇ।
ਤੁਹਾਡੀ ਨੌਲੇਜ ਦੇ ਵਿੱਚ ਹੈ ਕੌਣ ਲੋਕ ਨੇ ਜਿਹੜੇ ਆਏ ਸੀ, ਕੌਣ ਨੇ?
ਕੁਝ ਨਹੀਂ ਪਤਾ ਜੀ, ਅਸੀਂ ਉਹੀ ਤਾਂ ਦੇਖਣ ਆਏ ਆ ਵੀ ਇਹ ਕੌਣ ਲੋਕ ਹੈ ਜਿਨ੍ਹਾਂ ਨੇ ਆ ਸਾਡੇ ਨਾਲ ਕੀਤਾ।
ਉਹ ਕਹਿੰਦੇ ਸਾਡਾ ਕਿਰਾਇਆ ਤੱਕ ਨਹੀਂ ਦੇ ਰਹੀ ਸੀ ਕਾਂਗਰਸ।
ਸਰ, ਕਦੀ ਕੋਈ ਇਹੋ ਜਿਹੀ ਨਾ ਡਿਮਾਂਡ, ਨਾ ਕੋਈ ਇਹੋ ਜਿਹੀ ਗੱਲ। ਆ ਸਾਡੇ ਯੂਥ ਦੇ ਪ੍ਰਧਾਨ ਨੇ ਲਾਲੀ ਜੀ, ਆ ਕਦੀ ਇਹਨਾਂ ਦਾ ਆਫਿਸ ਨਾਲ ਦਾ ਸ-
ਹਾਂਜੀ ਅ, ਜੀ ਲਾਲੀ ਜੀ, ਹੈਪੀ ਜੀ,
ਤੁਹਾਡੇ ਨੌਲੇਜ 'ਚ ਹੈ ਕੀ ਹੈ?
ਕੋਈ ਆਪ-
ਯੂਥ ਕਾਂਗਰਸ ਦੇ ਦਫ਼ਤਰ ਤੇ ਵੀ ਤਾਲੇ ਤੋੜੇ।
ਕੀ ਅ, ਕਾਂਗਰਸ ਪੁਰਾਣਾ ਕਾਂਗਰਸ ਭਵਨ ਦੇ ਵਿੱਚ ਕੋਈ ਕਬਜ਼ਾ ਕਰਨ ਆਇਆ ਕੋਈ ਬੰਦਾ, ਉਹਨੇ ਕਿਹਾ ਕਿ ਮੈਂ ਕੇਸ ਜਿੱਤਿਆ। ਇਹ ਕੀ ਪੂਰਾ ਮਾਮਲਾ ਹੈ ਤੇ ਕਦੋਂ ਤੁਹਾਡੇ ਧਿਆਨ ਚ ਆਇਆ ਮਾਮਲਾ?
ਸੋ ਸਵੇਰੇ ਨੇੜੇ ਦੇ ਬੰਦੇ ਸਾਰੇ ਇੱਥੇ ਦੋਸਤਾਂ ਮਿੱਤਰ, ਪੁਰਾਣਾ ਆਫਿਸ ਆ ਕਾਂਗਰਸ ਦਾ, ਉਹਨਾਂ ਨੇ ਕਿਹਾ ਜੀ ਕੋਈ ਨਵੇਂ ਬੰਦੇ ਲੱਗ ਰਹੇ ਆ, ਕੋਈ ਤਾਲੇ ਤੋੜ ਰਹੇ ਆ। ਪਹਿਲਾਂ ਉਹਨਾਂ ਨੂੰ ਲੱਗਿਆ ਕੋਈ ਪਾਰਟੀ ਦਾ, ਜਦੋਂ ਉਹਨਾਂ ਨੇ ਤਾਲੇ ਤੋੜੇ ਕੋਈ ਬੰਦੇ ਜ਼ਿਆਦੇ ਸੀ ਉਹਨਾਂ ਨਾਲ, ਕੋਈ ਕਹਿੰਦੇ ਬਦਮਾਸ਼ੀ ਨਾਲ ਕੋਈ ਵੀਡੀਓ ਵੀ ਬਣਾ ਰਹੇ ਸੀ, ਵਿੱਚ ਤਾਲੇ ਵੀ ਤੋੜ ਰਹੇ ਨੇ, ਵੀ ਤੁਹਾਡਾ ਸਮਾਨ ਵੀ ਬਾਹਰ ਕੱਢਿਆ ਜਾ ਰਿਹਾ। ਸੋ ਪਾਰਟੀ ਦਾ ਸਾਰਿਆਂ ਨੂੰ ਪਤਾ ਕੌਣ ਕੌਣ ਪਾਰਟੀ 'ਚੋਂ ਇੱਥੇ ਆ ਸਕਦਾ, ਕੌਣ ਨਹੀਂ ਆ ਸਕਦਾ। ਪਰ ਨਵੇਂ ਬੰਦੇ ਦੇਖ ਕੇ ਇਹਨਾਂ ਦਾ ਕਾਲ ਆਇਆ, ਅਸੀਂ ਆ ਕੇ ਦੇਖਿਆ ਵੀ ਇੱਥੇ ਇਹਨਾਂ ਨੇ ਜਿੱਥੇ ਸਾਡਾ ਪਾਰਟੀ ਦਾ ਅ, ਨਾਮ ਲਿਖਿਆ ਉੱਥੇ ਪੇਂਟ ਕਰਤਾ ਤੇ ਜਿੰਨਾ ਪਾਰਟੀ ਦਾ ਅੰਦਰ ਸਮਾਨ ਪਿਆ ਸੀਗਾ, ਦਫ਼ਤਰ ਦਾ ਸਮਾਨ ਸੀਗਾ, ਸਾਰਾ ਇਹਨਾਂ ਨੇ ਲੋਡ ਕਰਕੇ ਆਪਣਾ ਲ- ਲਿਜਾਣ ਦੀ ਕੋਸ਼ਿਸ਼ ਕੀਤੀ। ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ।
ਹੈਪੀ, ਕਦੀ ਕੋਈ ਨੋਟਿਸ ਆਇਆ? ਕਿਉਂਕਿ ਕਾਂਗ- ਪਾ- ਕਾਂਗਰਸ ਬਾਏ ਇੱਕ ਐਂਟੀ ਪਾਰਟੀ ਤੁਹਾਡੇ ਕੇਸ ਲੱਗਾ ਸੀਗਾ, ਕਹਿੰਦੇ ਨੋਟਿਸ ਗਏ ਪਰ ਕਾਂਗਰਸ ਵੱਲੋਂ ਕੋਈ ਪੇਸ਼ ਨਹੀਂ ਹੋਇਆ ਕਦੀ।
ਸੋ ਜੇ ਨੋਟਿਸ ਆਇਆ ਹੁੰਦਾ ਤਾਂ ਫਿਰ ਅਸੀਂ ਇੱਥੇ ਇੱਥੇ ਨਾ ਆਉਂਦੇ, ਅਸੀਂ ਕੋਰਟ 'ਚ ਦੇਖਦੇ। ਨੋਟਿਸ ਆਇਆ ਨਹੀਂ, ਸਾਨੂੰ ਪੁਲਿਸ ਵੱਲੋਂ ਵੀ ਨਹੀਂ ਇਤਲਾਹ ਕੀਤਾ ਗਿਆ, ਨਾ ਕੋਰਟ ਵੱਲੋਂ ਕੀਤਾ ਗਿਆ। ਸਿੱਧਾ ਆ ਕੇ ਉਹਨਾਂ ਨੇ ਤਾਲਾ ਤੋੜ ਕੇ ਆਪਣੇ ਸਮਾਨ ਸਾਡਾ ਕੱਢ ਕੇ ਇੱਥੇ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ।
ਹੁਣ
ਅ, ਸਰ ਦੋ ਦਿਨ ਪਹਿਲਾਂ ਮੈਂ ਯੂਥ ਕਾਂਗਰਸ ਦਾ ਆਫਿਸ ਖੋਲ੍ਹਿਆ ਸੀਗਾ ਇੱਥੇ ਆ ਕੇ, ਤੋਂ ਮੀਂਹ ਪੈਣ ਕਰਕੇ ਪਿੱਛੇ ਥੋੜ੍ਹਾ ਜਿਹਾ ਰਿਪੇਅਰ ਦਾ ਕੰਮ ਸੀਗਾ ਤੇ ਅੱਜ ਅਸੀਂ ਦੋ ਦਿਨਾਂ ਬਾਅਦ ਆ ਕੇ ਦੇਖਿਆ ਜੀ ਇੱਥੇ ਤੋੜ ਭੰਨ ਚੱਲ ਰਹੀ ਸੀ।
ਅੱਛਾ ਜੀ, ਤੇ ਅ, ਹੈਪੀ ਜਿਹੜਾ ਇਹ ਬਿਲਡਿੰਗ ਹੈ ਕਿੰਨੀ ਦੇਰ ਤੋਂ ਇੱਥੇ ਹੈਗੀ ਹੈ?
ਬਹੁਤ ਪੁਰਾਣੀ ਬਿਲਡਿੰਗ ਹੈ ਜੀ, ਸੋ ਸੱਤਰ ਅੱਸੀ ਸਾਲ ਤੋਂ ਪੁਰਾਣੀ ਬਿਲਡਿੰਗ ਆ ਤੇ ਸਾਰੇ ਸਾਡੇ ਜ਼ਿਲ੍ਹਾ ਪ੍ਰਧਾਨ ਪੁਰਾਣੇ ਜਿੰਨੇ ਵੀ ਸੀ ਐਮ ਸਾਡੇ ਰਹੇ ਪੁਰਾਣੇ, ਉਹ ਵੀ ਇੱਥੇ ਦਫ਼ਤਰਾਂ 'ਚ ਜਾ ਕੇ ਬਹਿੰਦੇ ਰਹੇ ਨੇ ਤੇ ਪੁਰਾਣੀ ਬਿਲਡਿੰਗ ਆ ਜੀ। ਇਹ ਨਵਾਂ ਹੀ ਅੱਜ ਦੇਖਣ ਨੂੰ ਮਿਲਿਆ। ਇਸ ਕਰਕੇ ਕੋਰਟ ਕੇਸ ਦੀ ਕੋਈ ਇਤਲਾਹ ਨਹੀਂ ਜੀ, ਕੋਈ ਸੰਮਨ ਨਹੀਂ ਆਈ ਸਾਨੂੰ ਕਿਸੇ ਨੂੰ ਜੀ।
ਕੇਸ ਲੱਗਿਆ ਹੋਇਆ ਸੀਗਾ, ਤੁਹਾਨੂੰ ਇਸ ਦੇ ਬਾਰੇ ਇਤਲਾਹ ਸੀਗੀ? ਕੋਈ ਵੱਡੇ ਕੋਈ ਵੱਡੇ ਨੇਤਾ ਨੂੰ ਜਾਂ ਪੁਰਾਣੇ ਨੇਤਾ ਨੂੰ?
ਜ਼ਿਲ੍ਹਾ ਪ੍ਰਧਾਨਾਂ ਨੂੰ ਜਿਨ੍ਹਾਂ ਜਿਹੜੇ ਅ, ਸਾਡੇ ਪਾਰਟੀ ਦੇ ਨੇ ਸਾਰੇ, ਉਹਨਾਂ ਨੂੰ ਵੈਰੀਫਾਈ ਕਰ ਲਿਆ, ਕਿਸੇ ਨੂੰ ਸੰਮਨ ਨਹੀਂ ਆਇਆ ਜੀ।
ਠੀਕ ਹੈ ਜੀ।
ਨਹੀਂ, ਸਾਨੂੰ ਇੰਟੀਮੇਸ਼ਨ ਆਈ ਸੀ ਜੀ ਵੀ ਇੱਥੇ ਕੋਈ ਆਇਆ ਹੈ ਤੇ ਕੋਰਟ ਦੇ ਪਿਆਦੇ ਆਏ ਆ ਦੋ ਤੇ ਨਾਲ ਕੋਈ ਮਾਲਕ ਆਇਆ ਲੇਡੀ, ਤੇ ਜਿਨ੍ਹਾਂ ਨੇ ਇਨਵੈਂਟਰੀ ਕੀਤੀ ਹੈ ਤੇ ਆਪ ਜਿਹੜਾ ਵੀ ਸਮਾਨ ਇਨਵੈਂਟਰੀ ਦਾ ਹੁੰਦਾ, ਜੋ ਅਕੋਰਡਿੰਗ ਟੂ ਲੀਗਲ ਹੁੰਦਾ, ਜੋ ਵੀ ਹੁੰਦਾ, ਉਹ ਲੈ ਕੇ ਚਲੇ ਗਏ ਜੀ।
ਬਸ ਅਸੀਂ ਉਹੀ ਵੈਰੀਫਾਈ ਕਰਨ ਆਏ। ਹੁਣ ਦੂਜੀ ਪਾਰਟੀ ਆਈ ਹੈ, ਕਹਿੰਦੇ ਸਾਨੂੰ ਇੰਟੀਮੇਟ ਨਹੀਂ ਕੀਤਾ ਗਿਆ। ਜੋ ਹੁਣ ਸਾਨੂੰ ਪਤਾ ਲੱਗਿਆ, ਅਸੀਂ ਵੈਰੀਫਾਈ ਕਰ ਰਹੇ ਹਾਂ। ਉਹਨਾਂ ਕੋਲ ਕੋਰਟ ਦੇ ਆਰਡਰ ਸੀਗੇ ਤੇ ਉਹ ਸਾਡੇ ਕੋਲ ਆਰਡਰ ਲੈ ਕੇ ਆ ਰਹੇ ਆ ਜੀ। ਬਸ ਉਹਨਾਂ ਨੇ ਸਾਨੂੰ ਥਾਣੇ ਇੰਟੀਮੇਟ ਨਹੀਂ ਕੀਤਾ ਸੀਗਾ, ਫੋਰਸ ਨਹੀਂ ਲੈ ਕੇ ਆਏ ਸੀਗੇ ਅਸੀਂ, ਬਸ ਇਹੀ ਹੈ, ਹੋਰ ਤਾਂ ਕੁਛ ਨਹੀਂ ਜੀ।
ਸਰ, ਹੁਣ ਇਹ ਕਿਹਦੇ ਕਿਸੇ ਵੱਲੋਂ ਕੰਪਲੇਂਟ ਆਈ ਦੋਨੋਂ ਪਾਰਟੀਆਂ ਵੱਲੋਂ?
ਹਾਂਜੀ। ਨਹੀਂ, ਹਜੇ ਕੰਪਲੇਂਟ ਕੋਈ ਨਹੀਂ ਹੈਗੀ ਜੀ। ਇਹ ਦੂਜੀ ਪਾਰਟੀ ਕਹਿ ਰਹੀ ਹੈ ਅਸੀਂ ਕੰਪਲੇਂਟ ਦੇ ਦਾਂਗੇ, ਕੰਪਲੇਂਟ ਤੇ ਵੈਰੀਫਾਈ ਕਰ ਲਾਂਗੇ। ਦੂਜਿਆਂ ਦੇ ਆਰਡਰ ਹੈ, ਫਿਰ ਉਹ ਲੀਗਲੀ ਹੈ ਜੀ, ਲੀਗਲੀ ਸਟਰੋਂਗ ਆ, ਜੋ ਲੀਗਲੀ ਬਣਦਾ ਉਹ ਸਹੀ ਹੈ ਜੀ।
ਸਰ, ਦੱਸਿਆ ਜਾ ਰਿਹਾ ਉਹਨਾਂ ਵੱਲੋਂ ਕੋਈ ਪ੍ਰਾਈਵੇਟ ਬਾਊਂਸਰ ਵੀ ਨਾਲ ਲੈ ਕੇ ਆਂਦੇ ਗਏ ਸੀ।
ਨਹੀਂ ਜੀ, ਇਹ ਚੀਜ਼ ਦਾ ਸਾਨੂੰ ਨਹੀਂ ਪਤਾ। ਜੋ ਹੈਗਾ ਸੀਗਾ, ਜੋ ਫੋਟੋਆਂ ਵੀ ਹੈਗੀਆਂ ਜੋ ਮੈਂ ਦੇਖੀਆਂ, ਕੋਰਟ ਦਾ ਪਿਆਦਾ ਆਇਆ ਸੀਗਾ ਨਾਲ, ਇਨਵੈਂਟਰੀ ਕਰਕੇ ਗਏ ਨੇ ਉਹ।
ਸਰ, ਦੂਜੀ ਪਾਰਟੀ ਨਾਲ ਤੁਹਾਡੀ ਗੱਲਬਾਤ ਹੋਈ ਹੈ? ਕਿੰਨੇ ਸਮੇਂ ਤੋਂ ਇਹ ਕੋਰਟ ਕੇਸ ਚੱਲ ਰਿਹਾ ਸੀ ਔਰ ਆਰਡਰ ਸੀਗੇ ਉਹਨਾਂ ਦੇ ਕੋਲ ਕਿ ਨਹੀਂ ਸੀਗੇ?
ਦੂਜੀ ਪਾਰਟੀ ਨਾਲ ਗੱਲ ਹੋਈ ਹੈ, ਸਾਡੇ ਕੋਲ ਆਰਡਰ ਲੈ ਕੇ ਆ ਰਹੀ ਹੈ। ਕਾਫੀ ਪੁਰਾਣਾ ਕੇਸ ਚੱਲ ਰਿਹਾ।
ਜੀ
ਹਾਂਜੀ,
ਸਰ, ਕਿੰਨੇ ਨੰਬਰ ਦੱਸਿਆ ਕੋਈ?
ਪੰਦਰਾਂ ਤੋਂ ਵੀਹ ਸਾਲ ਜੋ ਉਹਨਾਂ ਨੇ ਦੱਸਿਆ।
ਠੀਕ ਹੈ ਸਰ, ਧੰਨਵਾਦ, ਧੰਨਵਾਦ।
ਠੀਕ, ਓਕੇ ਜੀ।
ਖੈਰ ਦੱਸਦੀ ਹੈ ਕਿ ਇਸ ਦੇ ਉੱਤੇ ਮਕਾਨ ਮਾਲਕਾਂ ਦੇ ਵੱਲੋਂ ਕੇਸ ਲਾਇਆ ਹੋਇਆ ਸੀ ਕਿ ਪੱਚੀ ਸਾਲਾਂ ਤੋਂ ਇੱਥੇ ਜਿਹੜਾ ਕਿ ਕਬਜ਼ਾ ਕੀਤਾ ਹੋਇਆ, ਜਿਹਦੇ ਚੱਲਦੇ ਹੋਏ ਇਸ ਨੂੰ ਖਾਲੀ ਕਰਵਾਉਣ ਲਈ ਉਹਨਾਂ ਨੇ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।